Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਮੇਰੀ video ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਕ ਸ਼ੋਰ ਕਰੋ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਨੋਟੀਫਿਕੇਸ਼ਨ ਨੂੰ ਵੀ ਨੱਪ ਲਿਓ ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀ ਵੀਡੀਓਜ਼ ਦੀ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਆਉਂਦੀ ਰਹੇ। ਆਪਾਂ ਡੇਲੀ ਦਾ ਇੱਕ ਵਲੌਗ ਬਣਾਉਂਦੇ ਆ, ਡੇਲੀ ਆਪਣਾ ਇੱਕ ਨਵਾਂ ਟੌਪਿਕ ਹੁੰਦਾ, ਉਸ ਤੇ ਕੋਈ ਇਨਫੋਰਮੇਸ਼ਨ, ਕੋਈ ਨੌਲੇਜ ਵਾਲੀ ਚੀਜ਼ ਜੋ ਵੀ ਹੈ, ਜਿੰਨੀ ਕੁ ਮੈਨੂੰ ਆਪ ਪਤਾ ਲੱਗਦੀ ਹੈ, ਮੈਂ ਚਾਹੁੰਦਾ ਵੀ ਉਹ ਮੈਂ ਆਪਣੇ ਦਰਸ਼ਕਾਂ ਨੂੰ, ਜਿਹੜੇ ਮੇਰੇ ਵੀਰ ਭੈਣ ਭਰਾ ਨੇ video ਦੇਖਦੇ ਨੇ, ਉਹਨਾਂ ਤੱਕ ਪਹੁੰਚੇ। ਮੇਰੀਆਂ ਪਿੱਛੇ ਵੀ ਵੀਡੀਓਜ਼ ਕਾਫੀ ਟੌਪਿਕਸ ਤੇ ਵੀਡੀਓਜ਼ ਮੈਂ ਵਲੌਗ ਬਣਾਏ ਆ, ਜੇ ਤੁਸੀਂ ਮੇਕ ਸ਼ੋਰ ਕਰੋ ਹਨਾ ਵੀ ਉਹ ਜਾ ਕੇ ਦੇਖੋ। ਅੱਜ ਦਾ ਆਪਣਾ ਜਿਹੜਾ ਵਲੌਗ ਦਾ ਟੌਪਿਕ ਹੈ ਉਹ ਹੈਗਾ ਕਿ ਸਭ ਤੋਂ ਵੱਡਾ ਤੁਹਾਡਾ ਜਿਹੜਾ ਦੁਸ਼ਮਣ ਹੈ ਉਹ ਤੁਹਾਡਾ ਹੈਗਾ ਜਿਹੜਾ ਬੇਕਾਬੂ ਮਨ ਹੈ, ਜਿਹੜਾ ਤੁਹਾਡੇ ਕਾਬੂ 'ਚ ਨਹੀਂ ਆਉਂਦਾ, ਠੀਕ ਹੈ। ਕਿਉਂਕਿ ਇਹੀ ਤੁਹਾਨੂੰ ਹਨਾ ਜ਼ਿਆਦਾ ਜਿਹੜੀ ਹੈਗੀ ਆ ਡਿਪਰੈਸ਼ਨ ਦਾ ਸ਼ਿਕਾਰ ਜਾਂ ਐਨਗਜ਼ਾਇਟੀ ਹੈ, ਇਹ ਤੁਹਾਡਾ ਜਿਹੜਾ ਵਿਹਲਾ ਮਨ ਹੈ ਜਿਹੜਾ ਤੁਹਾਡੇ ਕਾਬੂ 'ਚ ਨਹੀਂ ਆਉਂਦਾ, ਠੀਕ ਹੈ ਜੀ, ਜਿਹੜਾ ਤੁਹਾਡੇ ਕਾਬੂ 'ਚ ਨਹੀਂ ਹੈਗਾ, ਜਿਹੜਾ ਮਤਲਬ ਔੜ ਦੀਆਂ ਬਤੌੜ ਸੋਚਦਾ ਰਹਿੰਦਾ ਹਨਾ ਬਈ ਲੋਕ ਮੇਰੇ ਬਾਰੇ ਕੀ ਸੋਚਣਗੇ ਜਾਂ ਮੈਂ ਕੀ ਕਰਾਂ ਜਾਂ ਮੇਰੇ ਨਾਲ ਕੀ ਹੋ ਰਿਹਾ, ਕਿਉਂ ਹੋ ਰਿਹਾ, ਕਾਹਦੇ ਵਾਸਤੇ ਹੋ ਰਿਹਾ ਹਨਾ। ਕਿਉਂਕਿ ਆਪਾਂ ਆਪਣੇ ਮਨ ਨੂੰ ਕਾਬੂ ਵਿੱਚ ਨਹੀਂ ਕੀਤਾ, ਆਪਾਂ ਪਾਠ ਪੂਜਾ ਜਿਹੜੀ ਭਗਤੀ ਹੈ ਰੱਬ ਦੀ, ਪਰਮਾਤਮਾ ਦੀ, ਉਹ ਨਹੀਂ ਕੀਤੀ। ਕਿਉਂਕਿ ਗੁਰਬਾਣੀ ਵਿੱਚ ਵੀ ਲਿਖਿਆ ਕਿ ਮਨ ਜੀਤਾ ਜਗ ਜੀਤ, ਠੀਕ ਹੈ। ਹੁਣ ਜਦੋਂ ਤੁਸੀਂ ਮਨ ਨੂੰ ਜਿੱਤਣਾ ਕੀ ਹੁੰਦਾ ਵੀ ਮਨ ਨੂੰ ਕਾਬੂ ਕਰਨਾ, ਉਹਦੇ ਵਾਸਤੇ ਆਪਣੇ ਸਿੱਖ ਇਤਿਹਾਸ ਵਿੱਚ ਦੇਖੋ ਤੁਸੀਂ, waheguru ਜੀ, ਉਸ ਦੇ ਵਿੱਚ ਸਿੱਖ ਇਤਿਹਾਸ ਵਿੱਚ ਦੇਖੋ ਕਿੰਨੇ ਆਪਾਂ ਨੂੰ ਵਧੀਆ ਤਰੀਕੇ ਨਾਲ ਹਨਾ ਆਪਣੇ ਗੁਰੂਆਂ ਨੇ ਗਾਈਡ ਕੀਤਾ ਸੀਗਾ ਕਿ ਮਨ ਨੂੰ ਕਿੱਦਾਂ control ਕੀਤਾ ਜਾਵੇ, ਬੇਕਾਬੂ ਮਨ ਨੂੰ ਕਿੱਦਾਂ ਹਨਾ ਆਪਣੇ ਕਾਬੂ ਵਿੱਚ ਲਿਆਂਦਾ ਜਾਵੇ। ਸਭ ਤੋਂ ਪਹਿਲਾਂ ਤਾਂ ਸੀਗਾ ਕਿ ਆਪਾਂ ਵੀ ਪਰਮਾਤਮਾ ਦੀ ਭਗਤੀ ਕਰਨੀ ਹੈ ਨਾ, ਅੱਠੇ ਪਹਿਰ ਪਰਮਾਤਮਾ ਦਾ ਨਾਮ ਜਪ ਕਰਨਾ, ਕੰਮ ਕਰਦੇ ਹੋਏ, ਸੰਸਾਰ ਦੇ ਸਾਰੇ ਕੰਮ ਕਰਦੇ ਹੋਏ ਹਨਾ, ਗ੍ਰਸਤ ਜੀਵਨ ਬਿਤਾਉਂਦੇ ਹੋਏ ਵੀ ਆਪਾਂ ਪਰਮਾਤਮਾ ਦੀ ਭਗਤੀ ਕਰ ਸਕਦੇ ਹਾਂ, ਤੇ ਜਿਹਦੇ ਨਾਲ ਆਪਣਾ mind control 'ਚ ਰਹਿ ਸਕਦਾ। ਫਿਰ ਆਪਾਂ ਨੂੰ ਜਿਹੜਾ ਹੈਗਾ ਦਿੱਤਾ ਸੀ ਇਹਨਾਂ ਨੇ, ਦਾਤ ਦਿੱਤੀ ਪਰਮਾਤਮਾ ਨੇ, ਆਪਣੇ ਗੁਰੂਆਂ ਨੇ ਕਿ ਸੇਵਾ ਦੀ। ਬਾਬੇ ਨਾਨਕ ਨੇ ਕਿਹਾ ਸੀ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵੀ ਕਿਰਤ ਕਰਨੀ ਚਾਹੀਦੀ ਹੈ ਤੇ ਸੇਵਾ, ਇਹ ਇੱਕ ਤਰ੍ਹਾਂ ਦੀ ਕਿਰਤ ਹੀ ਹੁੰਦੀ ਹੈ। ਜੋ ਸੇਵਾ ਆਪਾਂ ਕਰਦੇ ਹਾਂ ਉਹ ਵੀ ਕਿਰਤ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਉਸ ਦੇ ਵਿੱਚ ਆਪਣਾ ਜਿਹੜਾ mind ਹੈ ਹਨਾ, ਇੱਕ ਤਾਂ ਆਪਾਂ ਰੱਬ ਦੇ ਲੜ ਲੱਗਦੇ ਹਾਂ, ਆਪਣੇ ਵਿੱਚ ਜਿਹੜੀ ਹੈਗੀ ਆ ਨਿਮਰਤਾ ਆਉਂਦੀ ਹੈ ਜਦੋਂ ਆਪਾਂ ਸੇਵਾ ਕਰਦੇ ਹਾਂ, ਤੇ ਇੱਕ ਆਪਣਾ ਜਿਹੜਾ mind ਹੈ ਜਿਹੜਾ ਵਿਹਲਾ ਹੈ ਕਿ ਕਿਤੇ ਕਿਤੇ ਪਾਸੇ ਭੱਜਦਾ, ਕਿਤੇ ਕਿਤੇ ਕਿਸੇ ਭੱਜ ਕਿਤੇ ਕਿਤੇ ਕਿਸੇ ਪਾਸੇ ਭੱਜਦਾ, ਕਿਤੇ ਕਿਸੇ ਪਾਸੇ ਭੱਜਦਾ ਹਨਾ ਜੀ, ਤਾਂ ਉਹ control ਵਿੱਚ ਆਉਂਦਾ। ਕਿਉਂਕਿ ਆਪਾਂ ਫਿਰ ਜਦੋਂ ਸੇਵਾ ਕਰਦੇ ਹੁੰਦੇ ਹਾਂ ਹਨਾ, ਤੇ ਆਪਾਂ ਨਾਲ ਦੀ ਨਾਲ ਨਾਮ ਸਿਮਰਨ ਜਪਦੇ ਹੁੰਦੇ ਹਾਂ, ਤੇ ਨਾਲ ਨਾਲ ਆਪਾਂ ਜਿਹੜੀ ਹੈ ਸੇਵਾ ਕਰਦੇ ਹਾਂ, ਜਿਵੇਂ ਕੋਈ ਜੋੜਿਆਂ ਦੀ ਸੇਵਾ ਕਰਦਾ, ਕੋਈ ਭਾਂਡੇ ਮਾਂਜਦਾ ਜਾਂ ਕੋਈ ਲੰਗਰ ਪਾਣੀ ਬਣਾਉਂਦਾ ਹਨਾ, ਇਹ ਚੀਜ਼ਾਂ ਬਈ ਵੱਖ ਵੱਖ ਤਰ੍ਹਾਂ ਦੀਆਂ ਸੇਵਾ ਹੁੰਦੀਆਂ। ਤੇ ਫਿਰ ਇੱਕ ਹੋਰ ਸੀਗਾ ਕਿ ਆਪਾਂ ਜਦੋਂ ਆਪਾਂ ਨੂੰ ਦਾਤ ਦਿੱਤੀ ਸੀਗੀ ਕਿ ਸਰਬ ਲੋਹ ਦੇ ਭਾਂਡੇ, ਹੈ ਨਾ, ਸਰਬ ਲੋਹ ਦੇ ਭਾਂਡੇ ਵਿੱਚ ਖਾਣਾ, ਹੈ ਨਾ, ਅਤੇ ਉਹਨਾਂ ਵਿੱਚ ਹੀ ਖਾਣਾ ਪਕਾਉਣਾ, ਉਹਨਾਂ ਵਿੱਚ ਹੀ ਖਾਣਾ, ਕਿਉਂਕਿ ਜਿਹੜਾ ਸਰਬ ਲੋਹ ਦਾ ਭਾਂਡਾ ਹੁੰਦਾ, ਠੀਕ ਹੈ ਜੀ, ਉਹਨੂੰ ਸਾਫ਼ ਕਰਨ 'ਚ ਵੀ ਟਾਈਮ ਲੱਗਦਾ, ਠੀਕ ਹੈ, ਅਤੇ ਜਿੰਨਾ ਟਾਈਮ ਤੁਹਾਡਾ ਜ਼ਿਆਦਾ, ਹੈ ਨਾ, ਕਿਸੇ ਚੀਜ਼ ਵਿੱਚ ਲੱਗੂਗਾ, ਓਨਾ ਤੁਹਾਡਾ ਜਿਹੜਾ ਮਨ ਹੈ ਉਹ ਫਰੀ ਨਹੀਂ ਹੋਊਗਾ, ਉਹ ਕਿਸੇ ਨਾ ਕਿਸੇ ਕਾਰਜ ਵਿੱਚ ਫਿਜ਼ੀਕਲੀ ਵੀ ਤੁਸੀਂ ਇਨਵੋਲਵ ਹੋਵੋਗੇ ਅਤੇ ਮੈਂਟਲੀ ਤੁਸੀਂ ਵੀ ਰੱਬ ਦਾ ਨਾਮ ਲੈ ਸਕਦੇ ਹੋ, waheguru waheguru ਕਰਦੇ, ਹੈ ਨਾ। ਨਾਲੇ ਤਾਂ ਸਰਬ ਲੋਹ ਦੇ ਭਾਂਡੇ ਸਾਫ਼ ਹੋ ਜਾਂਦੇ ਅਤੇ ਨਾਲੇ ਤੁਹਾਡੀ ਸੇਵਾ ਵੀ ਹੋ ਜਾਂਦੀ, ਨਾਲੇ ਤੁਹਾਡਾ ਨਾਮ ਸਿਮਰਨ ਵੀ ਹੋ ਜਾਂਦਾ। ਮਤਲਬ ਇੱਕ ਤੀਰ ਨਾਲ ਤਿੰਨ ਸ਼ਿਕਾਰ। ਲੋਕ ਆਮ ਲੋਕ ਤਾਂ ਇੱਕ ਤੀਰ ਨਾਲ ਦੋ ਸ਼ਿਕਾਰ ਕਰਦੇ ਆ, ਇਹ ਪਰਮਾਤਮਾ ਦੀ ਕਿਰਪਾ ਸੀਗੀ ਵੀ ਆਪਣੇ ਗੁਰੂਆਂ ਨੇ ਦਾਤ ਦਿੱਤੀ ਸੀਗੀ ਕਿ ਇੱਕ ਤੀਰ ਨਾਲ ਕਿੰਨੇ ਹੀ ਸ਼ਿਕਾਰ ਹੋ ਸਕਦੇ ਆ। ਵੀ ਸਰਬਲੋਹ ਦਾ ਭਾਂਡਾ ਵੀ ਸਾਫ਼ ਹੁੰਦਾ, ਠੀਕ ਹੈ ਜੀ, ਤੁਹਾਡੀ ਸੇਵਾ ਵੀ ਹੁੰਦੀ ਹੈ, ਠੀਕ ਹੈ, ਅਤੇ ਤੁਸੀਂ ਨਾਮ ਸਿਮਰਨ ਵੀ ਕਰ ਸਕਦੇ ਹੋ, ਠੀਕ ਹੈ, ਅਤੇ ਨਾਲ ਤੁਹਾਡਾ ਮਨ ਜਿਹੜਾ ਹੈਗਾ ਉਹ ਵਿਸ਼ੇ ਵਿਕਾਰਾਂ ਤੋਂ ਬਚਿਆ ਰਹਿੰਦਾ। ਸਰਬਲੋਹ ਦਾ ਕੜਾ ਹੁੰਦਾ ਸੀਗਾ, ਠੀਕ ਹੈ ਜੀ, ਵੀ ਉਹ ਵੀ ਕੁਛ ਕੁ ਦਿਨ ਬਾਅਦ ਉਸ 'ਚ ਕਾਲਖ ਜੰਮ ਜਾਂਦੀ ਸੀ ਅਤੇ ਫਿਰ ਉਹਨੂੰ ਸਾਫ਼ ਕਰਨਾ, ਹੈ ਨਾ। ਜਿਹੜੇ ਸ਼ਸਤਰ ਹੁੰਦੇ ਸੀ ਸਰਬਲੋਹ ਦੇ ਹੁੰਦੇ ਸੀਗੇ ਅਤੇ ਹੋਰ ਬਹੁਤ ਚੀਜ਼ਾਂ ਜਿਹੜੀਆਂ ਸੀਗੀਆਂ ਸਰਬਲੋਹ ਦੀਆਂ ਬਣੀਆਂ ਹੁੰਦੀਆਂ ਸੀਗੀਆਂ ਕਿ ਬਈ ਮਨ ਨੂੰ control 'ਚ ਰੱਖਿਆ ਜਾਵੇ, ਕਿਉਂਕਿ ਸਾਰੀਆਂ ਚੀਜ਼ਾਂ ਉਦੋਂ ਵੀ ਇਹ ਪ੍ਰੈਜ਼ੈਂਟ ਸੀਗੀਆਂ ਜਦੋਂ ਗੁਰੂ ਸਾਹਿਬਾਂ ਦੇ ਵੇਲੇ ਹੋਰ ਧਾਤੂ ਦੇ ਵੀ ਭਾਂਡੇ ਜਿਹੜੇ ਸੀਗੇ ਉਹ ਆ ਪ੍ਰੈਜ਼ੈਂਟ ਸੀਗੇ ਉੱਥੇ, ਬਟ ਉਹਨਾਂ ਨੇ ਕੀ ਚੂਜ਼ ਕੀਤਾ? ਸਰਬਲੋਹ, ਕਿਉਂਕਿ ਇੱਕ ਤਾਂ ਉਹ ਤੁਹਾਡੇ ਸਰੀਰ ਵਾਸਤੇ ਵਧੀਆ, ਹੈ ਨਾ, ਕਿਉਂਕਿ ਉਸ ਦੇ ਵਿੱਚ ਤੁਸੀਂ ਜਦੋਂ ਉਸ ਸਰਬਲੋਹ ਭਾਂਡੇ ਵਿੱਚ ਜਦੋਂ ਤੁਸੀਂ ਖਾਵੋਗੇ ਤੁਹਾਨੂੰ ਜਿਹੜੇ ਨੈਚੁਰਲ ਤੱਤ ਨੇ ਉਹ ਮਿਲਦੇ ਨੇ, ਹੈ ਨਾ। ਦੂਸਰੇ ਜਿਹੜੇ ਹੈਗੇ ਆ ਆਪਣੇ ਦੂਸਰੇ ਬਰਤਨ ਹੈਗੇ ਆ ਜਾਂ ਦੂਸਰੀਆਂ ਧਾਤੂ ਦੀਆਂ ਬਣੇ ਭਾਂਡੇ ਆ, ਉਹ ਇੰਨੇ ਕਾਰਗਰ ਸਾਬਤ ਨਹੀਂ ਹੁੰਦੇ, ਠੀਕ ਹੈ ਜੀ। ਇੱਕ ਫਿਰ ਉਹਦੀ ਜਦੋਂ ਸਫ ਆਪਾਂ ਸਾ ਸਾਂਭ ਸੰਭਾਲ ਕਰਨੀ ਹੈ ਜਾਂ ਸਾਫ਼ ਸਫਾਈ ਕਰਨੀ ਹੈ ਵਰਤੋਂ ਤੋਂ ਬਾਅਦ, ਹੈ ਨਾ, ਤਾਂ ਫਿਰ ਉਸ 'ਤੇ ਜ਼ਿਆਦਾ ਟਾਈਮ ਲੱਗਦਾ ਸੀਗਾ, ਕਿਉਂਕਿ mind ਨੂੰ ਜਿਹੜਾ ਹੈ ਡਾਈਵਰਟ ਕਰਨਾ ਹੀ ਜਿਹੜੀ ਹੈਗੀ ਆ ਅਸਲ ਚੀਜ਼ ਹੈ ਜਿਹੜਾ ਕਿ ਤੁਹਾਡਾ ਮਨ ਨੂੰ control ਕਰ ਸਕਦੀ ਆ। ਕਿਉਂਕਿ ਤੁਸੀਂ ਜੇਕਰ ਵਿਹਲੇ ਬੈਠੋਗੇ ਤਾਂ ਜਿਵੇਂ ਸਿਆਣੇ ਕਹਿੰਦੇ ਵੀ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਹੈ ਨਾ, ਕਦੇ ਕਿਸੇ ਬਾਰੇ ਸੋਚਣ ਲੱਗ ਜਾਂਦਾ, ਕਦੇ ਕਿਸੇ ਦੀ ਬੁਰਾਈ ਕਰਨ ਲੱਗ ਜਾਂਦਾ ਜਾਂ ਕਿਵੇਂ ਵੀ ਕਰਨ ਲੱਗ ਜਾਂਦਾ ਐਕਸ ਵਾਈ ਜ਼ੈਡ। ਤਾਂ ਉਹਨੇ ਵਿਹਲੇ ਬੈਠੇ ਨੇ ਮਤਲਬ ਆਪਣਾ ਕੋਈ ਭਲਾ ਨਹੀਂ ਕਰਨਾ, ਹੈ ਨਾ, ਕਿਸੇ ਵੀ ਚੀਜ਼ 'ਚ, ਨਾ ਫਿਜ਼ੀਕਲੀ ਨਾ ਮੈਂਟਲੀ। ਉਹਨਾਂ ਨੇ ਹਮੇਸ਼ਾ ਜਿਹੜਾ ਸ਼ੈਤਾਨ ਹੈ ਆਪਣਾ ਵਿਹਲਾ ਮਨ ਹੈ ਜਿਹੜਾ ਸ਼ੈਤਾਨ ਦਾ ਘਰ ਹੈ, ਉਹ ਇਸੇ ਲਈ ਕਿਹਾ ਜਾਂਦਾ ਕਿਉਂਕਿ ਉਹਨੇ ਹਮੇਸ਼ਾ ਨੈਗੇਟਿਵਿਟੀ ਹੀ ਆਪਣੀ ਜਿਹੜੀ ਹੈਗੀ ਆ ਅਟਰੈਕਟ ਕਰਨੀ ਆ, ਠੀਕ ਹੈ ਜੀ। ਤਾਂ ਉਸ ਦੇ ਵਿੱਚ ਫਿਰ ਉਹ ਕਈ ਮੇਰੇ ਵੀਰ ਭੈਣ ਭਰਾ ਇੰਨੇ ਮਤਲਬ ਤਕੜੇ ਨਹੀਂ ਹੁੰਦੇ, ਮਨੋਬਲ ਉਹਨਾਂ ਦਾ ਇੰਨਾ ਵਧੀਆ ਨਹੀਂ ਹੁੰਦਾ ਕਿ ਉਹ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ। ਅੱਜ ਆਪਾਂ ਦੇਖਦੇ ਹੀ ਹਾਂ ਕਿ ਕਿੰਨੇ ਹੀ ਆਪਣੇ ਜਿਹੜੇ ਵੀਰ ਭੈਣ ਭਰਾ ਉਹ ਕਹਿ ਦਿੰਦੇ ਆ ਵੀ ਅਸੀਂ ਡਿਪਰੈਸ਼ਨ ਦੇ ਵਿੱਚ ਆ, ਹੈ ਨਾ, ਸਾਨੂੰ ਐਨਗਜ਼ਾਇਟੀ ਹੁੰਦੀ ਆ। ਉਹ ਕਿਉਂ ਹੁੰਦੀ ਆ? ਕਿਉਂਕਿ ਜਿਹੜਾ ਤੁਹਾਡਾ ਮਨ ਆ ਉਹ ਫਿਰ ਤੁਹਾਡੇ ਜਾਂ ਤਾਂ ਜਿਹੜੇ ਕੋਈ ਪਾਸਟ ਐਕਸਪੀਰੀਅੰਸ ਹੁੰਦੇ ਆ ਉਸ ਦੇ ਬਾਰੇ ਸੋਚਣ ਲੱਗ ਜਾਂਦਾ, ਜਾਂ ਫਿਰ ਫਿਊਚਰ ਦੀ ਟੈਨਸ਼ਨ ਵਾਸਤੇ, ਹੈ ਨਾ, ਵੀ ਸਾਡਾ ਕੀ ਬਣੂ, ਅਸੀਂ ਇਹ ਜੇ ਇੱਥੇ ਹੀ ਤੁਰੇ ਫਿਰਦੇ ਹਾਂ, ਉਹ ਸਾਡੇ ਨਾਲ ਦੇ ਗਾਹਾਂ ਅੱਗੇ ਨਿਕਲ ਗਏ। ਤਾਂ ਇਹ ਚੀਜ਼ਾਂ ਕਰਕੇ ਉਹ ਹੋ ਜਾਂਦਾ। ਅਤੇ ਫਿਰ ਇਹ ਸਭ ਤੋਂ ਭੈੜੀ ਚੀਜ਼ ਆ ਵੀ ਜਿਹੜਾ ਤੁਹਾਡਾ uncontrollable mind ਆ, ਹੈ ਨਾ, ਜਿਹੜਾ ਤੁਹਾਡਾ ਮਤਲਬ ਤੁਹਾਡੇ ਅਧੀਨ ਨਹੀਂ ਹੈਗਾ ਮਨ, ਉਹ ਸਭ ਤੋਂ ਜ਼ਿਆਦਾ ਕੀ ਕਹਿੰਦੇ ਆ ਬਈ ਆਹ ਘਾਤਕ ਆ ਆਪਣੇ ਵਾਸਤੇ, ਸਰੀਰ ਵਾਸਤੇ ਵੀ ਅਤੇ ਸਿਹਤ ਵਾਸਤੇ ਵੀ ਅਤੇ ਆਪਣੇ ਮਨ ਵਾਸਤੇ ਵੀ। ਤਾਂ ਕੋਸ਼ਿਸ਼ ਕਰੋ ਕਿ ਹੈ ਨਾ ਆਪਾਂ ਸਾਰੇ ਕੋਸ਼ਿਸ਼ ਕਰੀਏ ਕਿ ਜਿਹੜਾ ਆਪਣਾ ਮਨ ਨੂੰ control ਕੀਤਾ ਜਾਵੇ। ਜਿਵੇਂ ਗੁਰੂਆਂ ਨੇ ਆਪਾਂ ਨੂੰ ਲਗਾਇਆ ਸੀਗਾ ਬਈ ਅੱਠੇ ਪਹਿਰ ਪਰਮਾਤਮਾ ਦੀ ਭਗਤੀ ਕਰਨੀ ਆ, ਕਿਰਤ ਕਰਨੀ ਆ, ਹੈ ਨਾ, ਅਤੇ ਫਿਰ ਜਿਹੜੀ ਸੇਵਾ ਕਰਨੀ ਆ, ਠੀਕ ਹੈ ਜੀ। ਬਾਕੀ ਹੋਰ ਹੁਣ ਕਾਫੀ ਚੀਜ਼ਾਂ ਆ ਆ ਗਈਆਂ, ਟੈਕਨੋਲੋਜੀ ਅਪਡੇਟ ਹੋਊਗੀ ਬਈ ਜਿਹੜਾ ਹੈਗਾ ਬਈ ਬੰਦੇ ਨੂੰ ਜ਼ਿਆਦਾ ਤੋਂ ਜ਼ਿਆਦਾ ਟਾਈਮ ਫਰੀ ਰੱਖਿਆ ਜਾਵੇ, ਹੈ ਨਾ। ਜਿਵੇਂ ਮਸ਼ੀਨਾਂ ਆ ਗਈਆਂ, ਵਾਸ਼ਿੰਗ ਮਸ਼ੀਨ ਆਟੋਮੈਟਿਕ, ਬੰਦੇ ਕੱਪੜੇ ਪਾ ਕੇ ਬੀਬੀਆਂ, ਹੈ ਨਾ, ਅਤੇ ਬਟਨ ਔਨ ਕਰਨਾ। ਫਿਰ ਝਾੜੂ ਪੋਚੇ ਵਾਸਤੇ ਕੰਮ ਵਾਲੀਆਂ ਲਗਾ ਛੱਡੀਆਂ, ਹੈ ਨਾ, ਉਹ ਆਪ ਨਹੀਂ ਕਰਦੇ ਬਈ ਪਤਾ ਨਹੀਂ ਕਿਉਂ, ਕਿਉਂਕਿ ਅਸੀਂ ਜਵਾਕ ਸਾਂਭਣੇ ਹੁੰਦੇ ਜਾਂ ਉਹ ਕਰਨੇ ਹੁੰਦੇ। ਵੀ ਆਪਾਂ ਨੂੰ ਦੇਖਣਾ ਚਾਹੀਦਾ ਕਿਉਂਕਿ ਜਿਹੜੇ ਪਹਿਲੇ ਆਪਣੇ ਬਜ਼ੁਰਗ ਸੀਗੇ, ਹੈ ਨਾ, ਜਿਹੜੇ ਆਪਣੇ ਫੋਰ ਫਾਦਰ ਸੀਗੇ, ਤਾਂ ਉਹ ਵੀ ਤਾਂ ਕੁਛ ਨਾ ਕੁਛ ਕਰਦੇ ਹੀ ਸੀ। ਉਹਨਾਂ ਵੀ ਉਹਨਾਂ ਦੇ ਤਾਂ ਆਪਣੇ ਪੰਜ ਪੰਜ ਸੱਤ ਸੱਤ ਜਵਾਕ ਹੁੰਦੇ ਸੀਗੇ, ਠੀਕ ਹੈ, ਉਹ ਵੀ ਤਾਂ ਸਾਰਾ ਕੰਮ ਕਰਦੇ ਸੀ, ਹੱਥੀਂ ਕੰਮ ਕਰਦੇ ਸੀਗੇ, ਸਾਰਾ ਕੁਛ ਹੱਥੀਂ ਕਰਦੇ ਸੀਗੇ, ਨਾਲੇ ਪਰਮਾਤਮਾ ਦੀ ਭਗਤੀ ਕਰਦੇ ਸੀ, ਨਾਲੇ ਹੌਲੀ ਹੌਲੀ ਸਾਰਾ ਕੰਮ ਕਰੀ ਜਾਂਦੇ, ਆਪੇ ਸਾਰਾ ਕੰਮ ਹੋ ਜਾਂਦਾ। ਕੋਈ ਡਿਪਰੈਸ਼ਨ 'ਚ ਵੀ ਨਹੀਂ ਜਾਂਦਾ ਸੀਗਾ ਅਤੇ ਕੋਈ ਮਤਲਬ ਕਿਸੇ ਨੂੰ ਐਨਗਜ਼ਾਇਟੀ ਨਹੀਂ ਹੁੰਦੀ ਸੀ, ਕਿਸੇ ਨੂੰ ਕੋਈ ਫਿਊਚਰ ਦੀ ਟੈਨਸ਼ਨ ਨਹੀਂ ਹੁੰਦੀ ਸੀ, ਸਾਰੇ ਰਿਸ਼ਟ ਪੁਸ਼ਟ ਰਹਿੰਦੇ ਸੀਗੇ। ਤਾਂ ਜਿਵੇਂ ਅੱਜ ਕੱਲ੍ਹ ਬਿਮਾਰੀਆਂ ਚੱਲੀਆਂ, ਇਸ ਦਾ ਜ਼ਿਆਦਾ ਜਿਹੜਾ ਆਪਣਾ ਹੈਗਾ ਜਿਹਦੇ ਕਰਕੇ, ਕਿਸ ਕਾਰਨ ਕਰਕੇ ਹੁੰਦਾ, ਕਿਉਂਕਿ ਆਪਣਾ ਜਿਹੜਾ mind ਹੈ, ਹੈ ਨਾ, ਉਹ ਅਨਕੰਟਰੋਲੇਬਲ ਹੈ, ਕਿਉਂਕਿ ਆਪਾਂ ਜ਼ਿਆਦਾ ਫਰੀ ਰਹਿਣਾ ਗਿੱਝ ਗਏ, ਠੀਕ ਹੈ ਜੀ। ਬਈ ਆਪਾਂ ਬਾਹਲੇ ਸੋਹਲ ਵੀ ਹੋ ਗਏ, ਠੀਕ ਹੈ, ਆਪਣੇ ਤੋਂ ਜ਼ਿਆਦਾ ਮਿਹਨਤ ਵੀ ਨਹੀਂ ਕੀਤੀ ਜਾਂਦੀ, ਕਿਉਂਕਿ ਆਪਾਂ ਨੂੰ ਉਸੇ ਢਾਂਚੇ ਦੇ ਵਿੱਚ ਜਿਹੜੇ ਹੈਗਾ ਪੱਛਮੀ ਸੱਭਿਅਤਾ ਵਾਲਿਆਂ ਨੇ ਢਾਲ ਲਿਆ, ਉਹਨਾਂ ਨੂੰ ਹੀ ਆਪਾਂ ਹਾਈਲਾਈਟ ਕਰੀ ਗਏ, ਹੈ ਨਾ, ਬਈ ਉਹ ਪੱਛਮੀ ਸੱਭਿਅਤਾ ਵਾਲੇ ਆਪਣੇ ਨਾਲੋਂ ਜ਼ਿਆਦਾ ਵਧੀਆ ਨੇ, ਆਪਣੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਨੇ। ਬਟ ਇੱਕ ਗੱਲ ਇਹ ਆ ਕਿ ਆਪਣੇ guru ਸਾਹਿਬਾਨ ਤੋਂ ਜ਼ਿਆਦਾ ਤਾਂ ਨਹੀਂ ਨਾ ਕੋਈ ਪੜ੍ਹਿਆ ਲਿਖਿਆ ਹੋ ਸਕਦਾ। ਜਿੰਨੀ ਸੋਚ, ਜਿੰਨੀ ਮੱਤ ਉਹਨਾਂ ਦੀ ਉੱਚੀ ਸੀਗੀ, ਉਨੀ ਕਿਸੇ ਦੀ ਨਹੀਂ ਹੋ ਸਕਦੀ, ਠੀਕ ਹੈ ਜੀ। ਹੁਣ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖ ਲਓ ਬਈ ਜਿਵੇਂ ਫੇਸ ਵਾਸ਼ ਆ ਗਏ, ਹੈ ਨਾ, ਪਹਿਲਾਂ ਸਾਬਣ ਚੱਲੇ, ਫਿਰ ਕੀ ਕੀ ਕੁਛ ਚੱਲਿਆ, ਹੁਣ ਫੇਸ ਵਾਸ਼ ਆਉਂਦਾ ਚਾਰਕੋਲ, ਕਹਿੰਦੇ ਵੀ ਇਸ 'ਚ ਚਾਰਕੋਲ ਪਾਇਆ ਹੁੰਦਾ, ਕੀ ਉਹ ਰਾਖ ਹੀ ਹੁੰਦੀ ਆ, ਜਿਹੜੀ ਹੁੰਦੀ ਆ, ਹੈ ਨਾ, ਬਈ ਦੰਦ ਸਾਫ਼ ਕਰਨ ਵਾਸਤੇ ਜਾਂ ਚਿਹਰੇ ਸਾਫ਼ ਕਰਨ ਵਾਸਤੇ, ਹੈ ਨਾ, ਉਸ 'ਚ ਮਤਲਬ ਚਾਰਕੋਲ ਹੈ ਜੀ ਇਹ। ਹੁਣ ਪਾਥੀਆਂ ਹੈਗੀਆਂ ਔਨਲਾਈਨ ਵਿਕਦੀਆਂ। ਪਹਿਲਾਂ ਕਹਿੰਦੇ ਸੀ ਜੀ ਵੀ ਚੁੱਲ੍ਹਿਆਂ 'ਤੇ ਰੋਟੀ ਪਕਾਉਣਾ ਇੱਕ ਜਿਵੇਂ ਕਿਵੇਂ ਕਹਿੰਦੇ ਆ ਗਵਾਰ, ਹੈ ਨਾ, ਉਹ ਓਲਡ ਵਿਲੇਜਰ ਐਂ ਕਿਹਾ ਜਾਂਦਾ ਸੀ, ਬਟ ਹੁਣ ਉਹੀ ਚੀਜ਼ਾਂ ਵਾਪਸ ਆ ਰਹੀਆਂ, ਐਮਾਜ਼ੋਨ 'ਤੇ ਵਿਕ ਰਹੀਆਂ, ਸ਼ੋਪਿੰਗ ਮਾਲਾਂ 'ਚ ਵਿਕ ਰਹੀਆਂ। ਤਾਂ ਮੇਨ ਗੱਲ ਇਹ ਚੀਜ਼ ਹੈ ਜੀ ਬਈ ਤੁਸੀਂ ਰੱਬ ਦੀ ਭਗਤੀ ਨਾਲ ਜੁੜੋ, ਹੈ ਨਾ, ਅਤੇ ਪੁਰਾਣੇ ਆਪਣੇ ਜਿਹੜੇ ਗੁਰੂਆਂ ਨੇ ਆਪਾਂ ਨੂੰ ਜਿਸ ਜਗ੍ਹਾ 'ਤੇ ਆਪਾਂ ਨੂੰ ਲਾਇਆ ਸੀ ਜਾਂ ਜਿਸ ਡਾਇਰੈਕਸ਼ਨ ਦੇ ਵਿੱਚ ਆਪਾਂ ਨੂੰ ਲਾਇਆ ਸੀਗਾ, ਆਪਾਂ ਉਸ ਡਾਇਰੈਕਸ਼ਨ ਤੋਂ ਭਟਕ ਚੁੱਕੇ ਹਾਂ, ਜਿਹਦੇ ਕਾਰਨ ਆਪਣਾ ਜਿਹੜਾ ਮਨ ਹੈ ਉਹ ਅਨਕੰਟਰੋਲੇਬਲ ਹੋ ਰਿਹਾ। ਠੀਕ ਆ, ਫੋਕਸ ਕਰੀਏ ਕਿ ਆਪਾਂ ਉਸ ਚੀਜ਼ਾਂ ਨੂੰ ਵਾਪਸ ਲੈ ਕੇ ਆਈਏ ਤਾਂ ਕਿ ਆਪਣਾ ਜਿਹੜਾ ਮਨ ਹੈ ਉਹ control 'ਚ ਆ ਜਾਏ ਆਪਣੇ, ਹੈ ਨਾ, ਅਤੇ ਆਪਾਂ ਫਿਰ ਇਸੇ ਤਰ੍ਹਾਂ ਹੀ ਕੀ ਕਹਿੰਦੇ ਵੀ ਬਿਨਾਂ ਡਿਪਰੈਸ਼ਨ ਤੋਂ ਜਾਂ ਬਿਨਾਂ ਕਿਸੇ ਮਾਨਸਿਕ ਰੋਗੀ ਬਿਮਾਰੀ ਤੋਂ ਆਪਾਂ ਆਪਣਾ ਜੀਵਨ ਜਿਹੜਾ ਹੈਗਾ ਸਹੀ ਕਰੀਏ। ਅਤੇ ਜੇ ਤੁਸੀਂ video ਇੱਥੋਂ ਤੱਕ ਦੇਖ ਲਈ ਹੈ, ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਹੈ ਨਾ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮੈਂ ਤੁਹਾਨੂੰ ਮਿਲੂੰਗਾ ਅਗਲੀ video 'ਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।